ਆਪਦੀ ਜਨਾਨੀ ਦਿਖਾਉਂਦਾ। ਉਹ ਯਾਰ ਕਿਉਂ ਯਾਰ, ਕੀ ਯਾਰ, ਤੁਸੀਂ ਦਿਖਾ ਲਓ ਯਾਰ।
ਜਿੰਨਾ ਕੋਲ ਹੁੰਦੀਆਂ ਉਹ ਹੀ ਦਿਖਾਉਂਦੇ ਆ।
ਹਾਂ।
ਬਾਈ,
ਹੂੰ।
ਇਹ ਹੁੰਦੇ ਆ ਗੈਰਤਮੰਦ ਲੋਕ।
ਓਏ, ਇਹਦੇ ਜਿੰਨਾ ਗੈਰਤਮੰਦ ਕਿੱਥੇ ਹੋ ਸਕਦਾ?
ਹਾਂ, ਇੰਨਾ ਨਹੀਂ, ਸਾਰੇ ਨਹੀਂ ਦਿਖਾ ਸਕਦੇ ਹੁਣ।
ਅਸੀਂ ਕਿੱਥੋਂ ਦਿਖਾਈਏ, ਸਾਡੇ 'ਚ ਗੈਰਤ ਹੀ ਹੈ ਨਹੀਂ ਜਿੰਨੀ ਤੇਰੇ 'ਚ ਆ।
ਹਾਂ, ਤੇ ਤੂੰ ਚੱਕੀ ਫਿਰਦਾ ਨੂਰ ਦੀ ਮੰਮੀ,
ਤੂੰ ਹੈਗਾ ਅਣਖੀ ਬੰਦਾ, ਤੇਰੇ ਅਣਖ ਪੂਰੀ ਆ।
ਤੇਰੇ ਚ ਅਣਖ ਪੂਰੀ ਆ।
ਨਾਲੇ ਕਿਹੜਾ ਮਤਲਬ ਬੰਦਾ ਤੈਨੂੰ ਸਟਾਪ ਕਰਦਾ ਨੂਰ ਦੀ ਮੰਮੀ ਨੂੰ ਦਿਖਾਉਣ ਤੋਂ?
ਤੂੰ ਦਿਖਾ, ਤੂੰ ਨਹੀਂ ਰੁਕਣਾ, ਤੂੰ ਦਿਖਾਉਣੀ ਆ।
ਤੂੰ ਦਿਖਾ।
ਲੋਕੀ ਵੇਟ ਕਰਦੇ ਨੇ ਕਦੋਂ ਦਿਖਾਉਣੀ।
ਅਸੀਂ ਤੇਰੇ ਨਾਲ ਆ।
ਵਹਿਮਾ।
ਜੇ ਨੂਰ ਦੀ ਮੰਮੀ ਇੱਧਰ ਉੱਧਰ ਵੀ ਹੋਈ ਨਾ ਕੈਮਰੇ ਤੋਂ, ਆਪਾਂ ਤੈਨੂੰ ਅਨਫੋਲੋ ਕਰ ਦੇਣਾ, ਤੈਨੂੰ ਮੈਂ ਦੱਸਾਂ। ਨਾਲੇ
ਨੂਰ ਦੀ ਮੰਮੀ ਹੁੰਦੀਆਂ ਘਰ ਵਾਲੀਆਂ, ਪਰ ਤੇਰੇ ਘਰ ਵਾਲੇ ਜਿੰਨਾ ਗੈਰਤਮੰਦ ਨਹੀਂ ਗਾ ਨਾ ਕੋਈ। ਘਰ ਵਾਲੀਆਂ ਸਭ ਦੀਆਂ ਹੁੰਦੀਆਂ।
ਬਸ ਗੈਰਤਮੰਦੀ ਮਾਰ ਮਤਲਬ ਹੁਣ ਸਾਡੇ ਆਪਣੇ ਚ ਆ ਬਾਈ, ਆਪਾਂ ਵੀ ਵਿਆਹੇ ਬਾਰੇ ਬੰਦੇ ਆ।
ਹੂੰ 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 ਹੂੰ
ਗੈਰਤਮੰਦੀ ਸਾਡੇ ਚ ਹੈ ਹੀ ਨਹੀਂ, ਮਤਲਬ ਸਾਡੇ ਚ ਅਣਖ ਹੀ ਹੈ ਨਹੀਂ, ਜ਼ਮੀਰ ਹੀ ਹੈ ਨਹੀਂ ਸਾਡੇ ਚ ਜਿੰਨੀ ਤੇਰੇ ਚ ਆ।
ਤੂੰ ਹੀ ਨਹਾ ਸਕਦੀ ਆ ਨਾ ਕੈਮਰੇ ਮੂਹਰੇ, ਹਰ ਕੋਈ ਥੋੜੀ।
ਹਾਂ, ਨਾਲੇ ਨੂਰ ਦੀ ਮੰਮੀ ਦਾ ਫਿਰ ਕਿਸੇ ਕੋਲ ਨਹੀਂ ਨਾ ਹੁੰਦੀ।